ਰੋਜ਼ ਉਹਨਾਂ ਦੀਆਂ ਲਾਸ਼ਾਂ ਆਉਂਦੀਆਂ ਪੰਜਾਬ ਔਰ ਦੂਸਰੇ ਸਟੇਟਸ ਵਿੱਚ, ਇਸ ਕਰਕੇ ਉਹਨਾਂ ਦਾ ਬਣਦਾ ਅਧਿਕਾਰ ਉਹਨਾਂ ਨੂੰ ਦਿੱਤਾ ਜਾਵੇ। ਮੇਰਾ ਖਿਆਲ ਹੈ ਇੱਕ ਬਹੁਤ ਅੱਛੀ ਵੱਡੀ ਤਨਜ਼ੀਮ ਹੋਰ ਆ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਉਹਨਾਂ ਨੇ ਵੀ ਪੰਜਾਬ ਸਰਕਾਰ ਨੂੰ ਕੋਈ ਅਲਟੀਮੇਟਮ ਦਿੱਤਾ ਵਾ ਕਿ ਅਸੀਂ ਜੇ ਤੁਸੀਂ ਸਾਡੀਆਂ ਗੱਲਾਂ ਨਹੀਂ ਮੰਨੋਗੇ ਤਾਂ ਅਸੀਂ ਚੰਡੀਗੜ੍ਹ ਵਿੱਚ ਆਣ ਕੇ ਜਾਂ ਮੋਹਾਲੀ ਵਿੱਚ ਅਸੀਂ ਪ੍ਰੋਟੈਸਟ ਕਰਾਂਗੇ। ਉਹਨਾਂ ਵਿੱਚ ਵੀ ਹਿੱਸਾ ਪਾਓ। ਜਿਹੜੀ ਵੀ ਕੋਈ ਜਥੇਬੰਦੀ ਕਿਸਾਨਾਂ ਦੀ ਗੱਲ ਕਹਿ ਕੇ ਕੋਈ ਐਜੀਟੇਟ ਕਰ ਰਹੀ ਹੈ, ਭਾਵੇਂ ਉਹ ਕਿਸੇ ਚ ਆ, ਕਿਉਂਕਿ ਮੈਨੂੰ ਨਹੀਂ ਪਤਾ ਕਿ ਅੰਦਰ ਇਹਨਾਂ ਦੇ ਕੋਈ ਆਪਸ ਵਿੱਚ ਕੋਈ ਮਤਭੇਦ ਨੇ ਜਾਂ ਕੌਣ ਕਿਹੜੇ ਵਿੱਚ ਆ। ਮੈਂ ਸਮਝਦਾ ਕਿ ਜਿਹੜਾ ਵੀ ਇੱਕ ਕਿਸਾਨਾਂ ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰ ਰਿਹਾ, ਚਾਹੇ ਉਹ ਇਸ ਵਕਤ ਕਿਸਾਨ ਮਜ਼ਦੂਰ ਮੋਰਚਾ ਹੈ KMM, ਚਾਹੇ ਉਹ BKU Ugrahan ਹੈ, ਚਾਹੇ ਆਉਣ ਵਾਲੇ ਦਿਨਾਂ ਵਿੱਚ SKM ਨੇ ਵੀ ਕੋਈ ਕਾਲ ਦਿੱਤੀ ਆ, ਸੰਯੁਕਤ ਕਿਸਾਨ ਮੋਰਚੇ ਨੇ, ਇਹਨਾਂ ਸਾਰਿਆਂ ਵਿੱਚ ਆਪਾਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਕਿਸਾਨਾਂ ਦੇ ਜਿਹੜਾ ਸੰਘਰਸ਼ ਕਰਨ ਜਾ ਰਹੀ ਹੈ ਕਿਸਾਨ ਮਜ਼ਦੂਰ ਮੋਰਚਾ 13 ਫਰਵਰੀ ਨੂੰ ਦਿੱਲੀ ਚਲੋ ਦਿੱਲੀ ਮਾਰਚ, ਉਹਦੇ ਬਾਰੇ ਚਰਚਾ ਵੀ ਕਰਨੀ ਹੈ ਤੇ ਤੁਹਾਨੂੰ ਬੇਨਤੀ ਕਰਨੀ ਕਿ ਆਪਾਂ ਸਭ ਇਨਸਾਫ ਪਸੰਦ ਲੋਕਾਂ ਨੇ, ਰਾਜਸਥਾਨ ਵਾਲਿਆਂ ਨੇ, ਹਿਮਾਚਲ ਵਾਲਿਆਂ ਨੇ, ਹਰਿਆਣੇ ਵਾਲਿਆਂ ਨੇ, ਉੱਤਰਾਖੰਡ ਵਾਲਿਆਂ ਨੇ, ਪੰਜਾਬ ਵਾਲਿਆਂ ਨੇ, ਸਭ ਨੇ, ਕਿਸਾਨਾਂ ਨੇ ਔਰ ਤੇ ਖੇਤ ਮਜ਼ਦੂਰਾਂ ਨੇ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ, ਕਿਉਂਕਿ ਬੜੇ ਅਰਸੇ ਤੋਂ ਕਿਸਾਨਾਂ ਦੇ ਬੜੇ ਪੱਖ ਦੇ ਮਸਲੇ ਜਿਉਂ ਦੇ ਤਿਉਂ ਬਰਕਰਾਰ ਖੜੇ ਨੇ। ਤੁਹਾਨੂੰ ਸਭ ਨੂੰ ਯਾਦ ਹੈ ਕਿ ਜਿੱਦਾਂ ਬਹੁਤ ਵੱਡਾ ਕਿਸਾਨ ਅੰਦੋਲਨ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੋਇਆ ਔਰ ਸਵਾ ਸਾਲ ਡੇਢ ਸਾਲ ਬੈਠੇ ਰਹੇ, 600-700 ਕਿਸਾਨ ਉੱਥੇ ਮਰ ਗਿਆ ਔਰ ਗਵਰਨਮੈਂਟ ਨੇ ਵਾਅਦਾ ਕੀਤਾ ਉਸ ਵਕਤ BJP ਸਰਕਾਰ ਨੇ ਕਿ ਅਸੀਂ ਤੁਹਾਡੀਆਂ ਹੱਕੀ ਮੰਗਾਂ ਜ਼ਰੂਰ ਮੰਨਾਂਗੇ, ਲੇਕਿਨ ਡੇਢ ਦੋ ਸਾਲ ਬੀਤਣ ਤੋਂ ਬਾਅਦ ਉਹ ਸਾਰੀਆਂ ਮੰਗਾਂ ਜਿਉਂ ਦੀਆਂ ਤਿਉਂ ਲਟਕ ਰਹੀਆਂ। ਤਾਂ ਮੈਂ ਸਮਝਦਾ ਕਿ ਕਿਸਾਨ ਬੜੇ ਹੱਕ ਬਜਾਨਬ ਨੇ ਆਪਣੀ ਗੱਲ ਕਹਿਣ ਵਾਸਤੇ। ਔਰ ਆ ਮੇਰੇ ਹੱਥ ਵਿੱਚ ਉਹਨਾਂ ਦਾ ਜਿਹੜਾ ਚਾਰਟਰ ਹੈ ਡਿਮਾਂਡਸ ਦਾ, ਮੈਂ ਸਾਰਾ ਤਾਂ ਨਹੀਂ ਪੜ੍ਹਦਾ, ਲੇਕਿਨ ਦੋ ਤਿੰਨ ਮੰਗਾਂ ਜ਼ਰੂਰ ਕਹਿਣੀਆਂ ਜਿਹੜੀਆਂ ਵਾਅਦਾ ਕੀਤਾ ਸੀਗਾ ਕਿ ਅਸੀਂ ਜ਼ਰੂਰ ਪੂਰੀਆਂ ਕਰਾਂਗੇ। ਸਭ ਤੋਂ ਵੱਡੀ ਗੱਲ ਹੈ ਕਿ MSP ਨੂੰ ਇੱਕ ਕਾਨੂੰਨ ਬਣਾਇਆ ਜਾਵੇ ਤਾਂ ਕਿ ਕੋਈ ਵੀ ਵਪਾਰੀ, ਕੋਈ ਇਸ ਤਰ੍ਹਾਂ ਦਾ ਆਦਮੀ ਕਿਸਾਨਾਂ ਦਾ ਸ਼ੋਸ਼ਣ ਨਾ ਕਰੇ। ਇੱਕ ਤੁਸੀਂ ਰੇਟ ਤੈਅ ਕਰਦੇ ਹੋ ਕਿ ਕਣਕ ਦਾ, ਝੋਨੇ ਦਾ ਅਤੇ ਦੂਸਰੀਆਂ ਗੰਨੇ ਵਗੈਰਾ ਅੱਛੀਆਂ ਵੱਡੀਆਂ ਫਸਲਾਂ ਦਾ ਕਿ ਆਹ ਸਰਕਾਰ MSP ਤੈਅ ਕਰਦੀ ਹੈ, ਸਰਕਾਰ ਖਰੀਦੇ ਜਾਂ ਕੋਈ ਪ੍ਰਾਈਵੇਟ ਪਰਚੇਜ਼ ਕਰੇ, ਸਾਨੂੰ ਕੋਈ ਇਤਰਾਜ਼ ਨਹੀਂਗਾ, ਲੇਕਿਨ ਉਸ ਭਾਅ ਤੋਂ ਥੱਲੇ ਨਾ ਖਰੀਦੇ। ਔਰ ਇਹ ਸਵਾਮੀਨਾਥਨ ਜਿਹੜਾ ਫਾਰਮੂਲਾ ਹੈ C2 plus 50% profitable MSP, Swaminathan ਨੂੰ ਕੱਲ੍ਹ ਹੀ ਸਾਡੇ ਦੇਸ਼ ਦੀ ਸਰਕਾਰ ਨੇ ਭਾਰਤ ਰਤਨ ਦੇ ਨਾਲ ਉਹਨੂੰ ਸਨਮਾਨਿਤ ਕੀਤਾ। ਤੁਸੀਂ ਇਹਦਾ ਮਤਲਬ ਤੁਸੀਂ ਉਹਨੂੰ ਮੰਨਿਆ ਕਿ ਅੱਛਾ ਫਾਰਮ ਸਾਇੰਟਿਸਟ ਸੀਗਾ, ਇਹਨੇ ਬੜਾ ਵੱਡਾ ਯੋਗਦਾਨ ਪਾਇਆ ਖੇਤੀ ਨੂੰ ਦੇ ਸੁਧਾਰ ਵਾਸਤੇ, ਬੜੇ ਅੱਛੇ ਸੁਝਾਅ ਦਿੱਤੇ ਆ, ਭਾਰਤ ਰਤਨ ਤੁਸੀਂ ਦੇਤਾ, ਲੇਕਿਨ ਉਹਦੀਆਂ ਅਗਰ ਮੰਗਾਂ ਨਹੀਂ ਉਹਦੇ ਸੁਝਾਅ ਨਹੀਂ ਮੰਨੋਗੇ ਤਾਂ ਫਿਰ ਐਗਰੀਕਲਚਰ ਜਿਹੜਾ ਉਹ ਕਿੱਦਾਂ ਸਰਵਾਈਵ ਕਰੇਗਾ? ਔਰ 60-70% ਸਾਡੇ ਦੇਸ਼ ਦਾ ਪੇਂਡੂ ਤਬਕਾ ਖੇਤੀ ਨਾਲ ਕਨੈਕਟਡ ਹੈਗਾ। ਸੋ ਇੱਕ ਤਾਂ MSP ਨੂੰ ਸਹੀ ਮਾਇਨਿਆਂ ਵਿੱਚ ਕਾਨੂੰਨ ਬਣਾਇਆ ਜਾਵੇ। ਦੂਸਰਾ ਕਿ ਸਾਰੇ ਕਿਸਾਨਾਂ ਦਾ ਜਿਹੜਾ ਹੈ ਕਰਜ਼ਾ ਮਾਫ ਕੀਤਾ ਜਾਵੇ। ਦੇਖੋ, ਪਿਛਲੇ 10 ਸਾਲ ਵਿੱਚ ਬੀਜੇਪੀ ਸਰਕਾਰ ਨੇ ਘੱਟੋ ਘੱਟ 15 ਲੱਖ ਕਰੋੜ ਰੁਪਇਆ ਬਹੁਤ ਬਹੁਤ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ ਵਾ, ਔਰ ਉਸ ਕਰਜ਼ੇ ਵਿੱਚ ਇੱਕ ਇੱਕ ਘਰ ਨੂੰ 10,000 ਕਰੋੜ, 15,000 ਕਰੋੜ, 25,000 ਕਰੋੜ ਰੁਪਏ ਦਾ ਫਾਇਦਾ ਹੋਇਆ ਜਿਹੜੇ ਵੱਡੇ ਵਪਾਰੀ ਨੂੰ। ਉਹ ਤਾਂ ਕਰਜ਼ਾ ਹੋ ਗਿਆ ਵੀ ਥੋੜੇ ਜਿਹੇ ਘਰਾਣਿਆਂ ਦਾ ਤੁਸੀਂ ਐਡਾ ਵੱਡਾ ਕਰਜ਼ਾ ਮਾਫ ਕੀਤਾ ਵਾ, ਤੇ ਇਹ ਜਿਹੜੇ ਕਿਸਾਨ ਨੇ ਤਾਂ ਕਰੋੜਾਂ ਘਰ ਨੇ, ਖੇਤ ਮਜ਼ਦੂਰ ਇਹਦੇ ਨਾਲ ਜੁੜਿਆ ਹੋਇਆ ਵਾ, ਤੇ ਇਹਨਾਂ ਨੇ ਸਾਰੀ ਜ਼ਿੰਦਗੀ ਦੇਸ਼ ਦੀ ਸੇਵਾ ਵਾਸਤੇ ਆਪਣੀ ਲਾ ਦਿੱਤੀ ਆ। ਅੱਜ ਪੰਜਾਬ ਦਾ ਕਿਸਾਨ 1 ਲੱਖ ਕਰੋੜ ਦਾ ਕਰਜ਼ਈ ਆ ਔਰ ਆਤਮ ਹੱਤਿਆ ਕਰ ਰਿਹਾ ਵਾ, ਆਪ ਭੁੱਖਾ ਹੋ ਗਿਆ। ਇਸੇ ਤਰ੍ਹਾਂ ਦੇਸ਼ ਦੇ ਕਿਸਾਨਾਂ ਦਾ ਕਰਜ਼ਾ, ਮੇਰਾ ਖਿਆਲ ਸਾਰੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ 4-5 ਲੱਖ ਕਰੋੜ ਰੁਪਏ ਤੋਂ ਜ਼ਿਆਦਾ ਨਹੀਂਗਾ। ਤੇ ਜੇ ਆਪਾਂ 15 ਲੱਖ ਕਰੋੜ ਰੁਪਇਆ ਥੋੜੇ ਜਿਹੇ ਤਾਕਤਵਰ ਕਾਰਪੋਰੇਟ ਘਰਾਣਿਆਂ ਦਾ, ਵਪਾਰੀਆਂ ਦਾ ਮਾਫ ਕਰ ਸਕਦੇ ਹਾਂ, ਤਾਂ ਇਹ ਤਾਂ ਵਿਚਾਰੇ ਕਰੋੜਾਂ ਪਰਿਵਾਰ ਨੇ ਸਾਰੇ ਦੇਸ਼ ਦੇ ਵਿੱਚ, ਔਰ ਇਹਨਾਂ ਦੇ ਨਾਲ ਖੇਤ ਮਜ਼ਦੂਰ, ਉਹਨਾਂ ਦਾ ਵੀ ਮਾਫ ਹੋਣਾ ਚਾਹੀਦਾ, ਬਹੁਤ ਗਰੀਬ ਆਦਮੀ ਨੇ। ਇਸ ਤਰ੍ਹਾਂ ਔਰ ਜਿਹੜੇ ਮਗਰਲੀ ਐਜੀਟੇਸ਼ਨ ਦੇ ਜਿਹੜੇ ਮੁੱਦੇ ਸੀ, ਉਹ ਅੱਜ ਵੀ ਹਲੇ ਮੰਗਾਂ ਪੂਰੀਆਂ ਨਹੀਂ ਕੀਤੀਆਂ। ਲਖੀਮਪੁਰ ਖੇੜੀ ਦੇ ਵਿੱਚ 4 ਵਿਅਕਤੀਆਂ ਦਾ ਇੱਕ ਮੰਤਰੀ ਦੇ ਮੁੰਡੇ ਵੱਲੋਂ ਕੁਚਲ ਦਿੱਤਾ ਜਾਣਾ, ਅੱਜ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਸ ਤਰ੍ਹਾਂ ਨਾਲ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਨੇ ਉਹ ਸਾਰੀਆਂ ਪ੍ਰਵਾਨ ਹੋਣੀਆਂ ਚਾਹੀਦੀਆਂ, ਕਿਉਂਕਿ ਅੱਜ ਜਿਹੜਾ ਵਾਤਾਵਰਨ ਹੈ ਸਾਰੇ ਦੇਸ਼ ਦੇ ਵਿੱਚ, ਉਹ ਕਿਸਾਨ ਤੇ ਖੇਤ ਮਜ਼ਦੂਰ ਆਪਣੇ ਆਪ ਨੂੰ ਪਛੜਿਆ ਹੋਇਆ ਸਮਝ ਰਿਹਾ ਵਾ। ਸਭ ਤੋਂ ਤਾਕਤਵਰ ਦੇਸ਼ ਦਾ ਹਿੱਸਾ ਹੋਵੇ, ਉਹੀ ਦੇਸ਼ ਦੀ ਤਰੱਕੀ ਕਰਾ ਰਹੇ ਨੇ, ਤੇ ਉਹੀ ਆਪਣੇ ਆਪ ਨੂੰ ਅਣਗੌਲਿਆ ਸਮਝਦਾ, ਪਛੜਿਆ ਸਮਝਦਾ, ਇਗਨੋਰਡ ਸਮਝਦਾ, ਇਹ ਤਾਂ ਦੇਸ਼ ਦੀ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਹੈ। ਇਸ ਸ਼ਾਇਦ ਬਜਟ ਦੇ ਵਿੱਚ ਦੇਸ਼ ਦੀ ਸਰਕਾਰ ਨੇ ਡਿਫੈਂਸ ਦਾ ਬਜਟ ਜਿਹੜਾ ਇਕੱਲਾ ਉਹ 6 ਲੱਖ ਕਰੋੜ ਰੁਪਇਆ ਸ਼ਾਇਦ ਵਧਾਇਆ ਵਾ, ਜਾਂ ਜਿੰਨਾ ਵੀ ਵਧਾਇਆ, ਮੈਨੂੰ ਐਗਜ਼ੈਕਟ ਫਿਗਰਸ ਨਹੀਂ ਪਤਾ, ਪਰ ਕਿਸਾਨਾਂ ਵਾਸਤੇ ਤਾਂ ਇਸ ਬਜਟ ਵਿੱਚ ਕੁਝ ਵੀ ਨਹੀਂ ਆਇਆ। ਇਸ ਕਰਕੇ ਬਤੌਰ ਮੈਂ ਪ੍ਰਧਾਨ ਆ ਸਾਰੇ ਆਲ ਇੰਡੀਆ ਕਾਂਗਰਸ ਕਮੇਟੀ ਦਾ, ਜਿਹੜਾ ਦੇਸ਼ ਦੇ ਕਿਸਾਨਾਂ ਦਾ ਜਿਹੜਾ ਵਿੰਗ ਹੈ, ਉਹਦਾ ਪ੍ਰੈਜ਼ੀਡੈਂਟ ਹਾਂ ਮੈਂ। ਮੈਂ ਤੁਹਾਨੂੰ ਅਪੀਲ ਕਰ ਰਿਹਾ ਕਿ ਤੁਸੀਂ ਸਾਰਿਆਂ ਨੇ ਇਸ 13 ਫੈਬਰੂਰੀ ਵਾਲੇ ਅੰਦੋਲਨ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ, ਤਾਂ ਕਿ ਸਾਡੀਆਂ ਹੱਕੀ ਮੰਗਾਂ, ਅਸੀਂ ਕੋਈ ਗੈਰ ਵਾਜਬ ਮੰਗ, ਕੋਈ ਵੀ ਕਿਸਾਨ ਤੇ ਗਰੀਬ ਆਦਮੀ ਜਿਹੜਾ ਉਹ ਕੋਈ ਗੈਰ ਵਾਜਬ ਮੰਗ ਨਹੀਂ ਮੰਗ ਰਿਹਾ। ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਸਾਨੂੰ ਕੱਲਿਆਂ ਨੂੰ ਫਲਾਨੀ ਚੀਜ਼ ਦੇ ਦਿਓ, ਨਹੀਂ। ਔਰ ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਜਿਹੜੇ ਕਿਸਾਨ ਮਰ ਗਏ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦੇਣੀਆਂ, ਇਹ ਤੁਹਾਡਾ ਇੱਥੋਂ ਦੇਸ਼ ਦੇ ਹੀ ਬਸ਼ਿੰਦੇ ਨੇ। ਔਰ ਯਾਦ ਰਹੇ ਕਿ ਇਹਨਾਂ ਕਿਸਾਨਾਂ ਦੇ ਪੁੱਤ ਹੀ ਬਾਰਡਰਸ ਤੇ ਰਖਵਾਲੀ ਕਰ ਰਹੇ ਨੇ। ਕਿਸੇ ਵਪਾਰੀ ਦਾ, ਕਿਸੇ ਦੁਕਾਨਦਾਰ ਦਾ ਜਾਂ ਕਿਸੇ ਅਡਾਨੀ ਤੇ ਅੰਬਾਨੀ ਦਾ ਬੱਚਾ ਦੇਸ਼ ਦੇ ਬਾਰਡਰਸ ਤੇ ਨਹੀਂਗਾ। ਇਹਨਾਂ ਕਿਸਾਨਾਂ ਦੇ ਹੀ ਬੱਚੇ ਮਰ ਰਹੇ ਨੇ, ਉਹ ਰੋਜ਼ ਉਹਨਾਂ ਦੀਆਂ ਲਾਸ਼ਾਂ ਆਉਂਦੀਆਂ ਪੰਜਾਬ ਔਰ ਦੂਸਰੇ ਸਟੇਟਸ ਵਿੱਚ। ਇਸ ਕਰਕੇ ਉਹਨਾਂ ਦਾ ਬਣਦਾ ਅਧਿਕਾਰ ਉਹਨਾਂ ਨੂੰ ਦਿੱਤਾ ਜਾਵੇ। ਮੇਰਾ ਖਿਆਲ ਹੈ ਇੱਕ ਬਹੁਤ ਅੱਛੀ ਵੱਡੀ ਤਨਜ਼ੀਮ ਹੋ ਰਿਹਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਉਹਨਾਂ ਨੇ ਵੀ ਪੰਜਾਬ ਸਰਕਾਰ ਨੂੰ ਕੋਈ ਅਲਟੀਮੇਟਮ ਦਿੱਤਾ ਵਾ ਕਿ ਅਸੀਂ ਜੇ ਤੁਸੀਂ ਸਾਡੀਆਂ ਗੱਲਾਂ ਨਹੀਂ ਮੰਨੋਗੇ ਤਾਂ ਅਸੀਂ ਚੰਡੀਗੜ੍ਹ ਵਿੱਚ ਆਣ ਕੇ ਜਾਂ ਮੋਹਾਲੀ ਵਿੱਚ ਅਸੀਂ ਪ੍ਰੋਟੈਸਟ ਕਰਾਂਗੇ। ਉਹਨਾਂ ਵਿੱਚ ਵੀ ਹਿੱਸਾ ਪਾਓ। ਜਿਹੜੀ ਵੀ ਕੋਈ ਜਥੇਬੰਦੀ ਕਿਸਾਨਾਂ ਦੀ ਗੱਲ ਕਹਿ ਕੇ ਕੋਈ ਐਜੀਟੇਟ ਕਰ ਰਹੀ ਹੈ, ਭਾਵੇਂ ਉਹ ਕਿਸੇ ਚ ਆ, ਕਿਉਂਕਿ ਮੈਨੂੰ ਨਹੀਂ ਪਤਾ ਕਿ ਅੰਦਰ ਇਹਨਾਂ ਦੇ ਕੋਈ ਆਪਸ ਵਿੱਚ ਕੋਈ ਮਤਭੇਦ ਨੇ ਜਾਂ ਕੌਣ ਕਿਹੜੇ ਵਿੱਚ ਆ। ਮੈਂ ਸਮਝਦਾ ਕਿ ਜਿਹੜਾ ਵੀ ਇੱਕ ਕਿਸਾਨਾਂ ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰ ਰਿਹਾ, ਚਾਹੇ ਉਹ ਇਸ ਵਕਤ ਕਿਸਾਨ ਮਜ਼ਦੂਰ ਮੋਰਚਾ ਹੈ KMM, ਚਾਹੇ ਉਹ BKU Ugrahan ਹੈ, ਚਾਹੇ ਆਉਣ ਵਾਲੇ ਦਿਨਾਂ ਵਿੱਚ SKM ਨੇ ਵੀ ਕੋਈ ਕਾਲ ਦਿੱਤੀ ਆ, ਸੰਯੁਕਤ ਕਿਸਾਨ ਮੋਰਚੇ ਨੇ, ਇਹਨਾਂ ਸਾਰਿਆਂ ਵਿੱਚ ਆਪਾਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ। ਅਸੀਂ ਕਈ ਵਾਰ ਪੋਲੀਟੀਕਲ ਬੰਦੇ ਉੱਥੇ ਇਸ ਕਰਕੇ ਨਹੀਂ ਜਾਂਦੇ ਕਿਉਂਕਿ ਅਸੀਂ ਉਹਨਾਂ ਨੂੰ ਔਕਵਰਡ ਨਾ ਕਰੀਏ, ਉਹ ਨਾ ਮਹਿਸੂਸ ਕਰਨ ਕਿ ਰਾਜਨੀਤਿਕ ਬੰਦੇ ਸਾਡੇ ਸੰਘਰਸ਼ ਵਿੱਚ ਆਣ ਕੇ ਤੇ ਇਹਦਾ ਕੋਈ ਲਾਹਾ ਲੈਣਾ ਚਾਹੁੰਦੇ। ਅਸੀਂ ਪਿੱਛੇ ਰਹਿ ਕੇ, ਅਸੀਂ ਹਾਲਾਂਕਿ ਪਿਛਲੇ ਅੰਦੋਲਨ ਵਿੱਚ ਮੈਂ ਜਿੰਨੇ ਜੋਗਾ ਸੀਗਾ ਸੀ ਔਰ ਹੋਰ ਕਈਆਂ ਨੇ ਕਾਫੀ ਅੱਛਾ ਹਿੱਸਾ ਪਾਇਆ, ਯੋਗਦਾਨ ਪਾਇਆ, ਪਰ ਫਿਰ ਵੀ ਅਸੀਂ ਪਿੱਛੇ ਰਹਿ ਕੇ, ਔਰ ਮੈਂ ਸਾਰੀਆਂ ਪਾਰਟੀਆਂ ਨੂੰ ਅਪੀਲ ਕਰੂੰਗਾ ਕਿ ਜਿੱਦਾਂ ਮੈਂ ਅਪੀਲ ਕਰ ਰਿਹਾ ਇਹਨਾਂ ਦੇ ਹੱਕ ਵਿੱਚ, ਸ਼੍ਰੋਮਣੀ ਅਕਾਲੀ ਦਲ ਔਰ ਜਿਹੜੀ ਆਮ ਆਦਮੀ ਪਾਰਟੀ ਆ ਜਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਜਾਂ ਹੋਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਘੱਟੋ ਘੱਟ ਪੰਜਾਬ ਦੀਆਂ ਨੇ, ਬੀਜੇਪੀ ਨੂੰ ਛੱਡ ਕੇ, ਕਿਉਂਕਿ ਬੀਜੇਪੀ ਦਾ ਵਿੱਚ ਉਹਦੇ 'ਚ ਆਪ ਹੀ ਇੱਕ ਧਿਰ ਹੈਗੀ ਬਣੀ ਹੋਈ, ਉਹ ਤਾਂ ਚਾਹਣ ਤੇ 5 ਮਿੰਟ ਦਾ ਕੰਮ ਹੈ, ਸਾਰੀਆਂ ਗੱਲਾਂ ਹੀ ਮਨਾ ਸਕਦੇ ਨੇ। ਇਹ ਸਾਰੀਆਂ ਗੱਲਾਂ ਵਾਸਤੇ ਸਭ ਨੂੰ, ਸਾਰੀਆਂ ਪਾਰਟੀਆਂ ਨੂੰ ਇਹਨਾਂ ਅੰਦੋਲਨਾਂ ਦਾ, ਸਾਰੇ ਅੰਦੋਲਨਾਂ ਦਾ, ਕਿਸਾਨ ਅੰਦੋਲਨਾਂ ਦਾ ਸਪੋਰਟ ਕਰਨੀ ਚਾਹੀਦੀ।